हालेलुया! यीशु मसीह के नाम की। कांग्रेस पार्टी जिंदाबाद, कांग्रेस पार्टी जिंदाबाद, बीबी अरुणा चौधरी जिंदाबाद,
ਬਾਊ ਅਸ਼ੋਕ ਚੌਧਰੀ ਜਿੰਦਾਬਾਦ, ਬਾਊ ਅਸ਼ੋਕ ਚੌਧਰੀ ਜਿੰਦਾਬਾਦ।
ਆਪ ਦੇ ਦਫ਼ਤਰ ਨੇੜੇ ਰਹਿੰਦੇ ਅੱਬਲਖੈਰ ਦੇ ਸਰਪੰਚ ਡੈਨੀਅਲ ਗਿੱਲ ਨੇ ਸਾਥੀਆਂ ਸਮੇਤ ਛੱਡੀ ਆਮ ਆਦਮੀ ਪਾਰਟੀ। ਵੱਡੀ ਗਿਣਤੀ 'ਚ ਸਾਥੀਆਂ ਸਮੇਤ ਕਾਂਗਰਸ ਪਾਰਟੀ 'ਚ ਹੋਏ ਸ਼ਾਮਿਲ। ਦੀਨਾਨਗਰ ਦੇ ਪੈਂਦੇ ਪਿੰਡ ਅੱਬਲਖੈਰ ਦਾ ਸਰਪੰਚ ਡੈਨੀਅਲ ਗਿੱਲ ਆਪਣੇ ਅਨੇਕਾਂ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕਾਂਗਰਸ ਪਾਰਟੀ 'ਚ ਸ਼ਾਮਿਲ ਹੋ ਗਏ। ਕਾਂਗਰਸ ਪਾਰਟੀ 'ਚ ਸ਼ਾਮਿਲ ਹੋਣ ਵਾਲਿਆਂ ਨੂੰ ਵਿਧਾਇਕਾ ਅਰੁਣਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਸਨਮਾਨਿਤ ਕੀਤਾ। ਇਸ ਮੌਕੇ ਤੇ ਸਰਪੰਚ ਡੈਨੀਅਲ ਗਿੱਲ ਨੇ ਕਿਹਾ ਕਿ ਮੈਂ ਪਹਿਲਾਂ ਵੀ ਕਾਂਗਰਸੀ ਸੀ, ਪਰ ਆਪ ਪਾਰਟੀ ਦੀ ਸਰਕਾਰ ਆਉਂਦਿਆਂ ਹੀ ਆਪ ਆਗੂ ਵੱਲੋਂ ਮੈਨੂੰ ਧੱਕੇ ਨਾਲ ਆਪ ਪਾਰਟੀ 'ਚ ਸ਼ਾਮਿਲ ਕੀਤਾ ਗਿਆ। ਉਹਨਾਂ ਕਿਹਾ ਕਿ ਮੈਂ ਪਹਿਲਾਂ ਵੀ ਕਾਂਗਰਸੀ ਸੀ ਤੇ ਅੱਜ ਵੀ ਕਾਂਗਰਸੀ ਹਾਂ। ਉਹਨਾਂ ਕਿਹਾ ਕਿ ਅੱਜ ਮੈਂ ਆਪਣੇ ਅਨੇਕਾਂ ਸਾਥੀਆਂ ਸਮੇਤ ਕਾਂਗਰਸ ਪਾਰਟੀ 'ਚ ਵਾਪਸੀ ਕੀਤੀ ਹੈ ਅਤੇ ਤਨਦੇਹੀ ਨਾਲ ਸੁਖਜਿੰਦਰ ਸਿੰਘ ਰੰਧਾਵਾ ਨੂੰ ਜਿਤਾਉਣ ਲਈ ਰਾਤ ਦਿਨ ਇੱਕ ਕੀਤਾ ਜਾਵੇਗਾ।
ਸਰਪੰਚ ਸਾਹਿਬ ਜਿੰਦਾਬਾਦ, ਸਾਡੇ ਪਿੰਡ ਦੀ ਪੰਚਾਇਤ ਜਿੰਦਾਬਾਦ।
ਮਿਸਟਰ ਅਸ਼ੋਕ ਚੌਧਰੀ ਜਿੰਦਾਬਾਦ, ਮਿਸਟਰ ਅਸ਼ੋਕ ਚੌਧਰੀ।
ਅੱਜ ਆਪ ਪਾਰਟੀ ਛੱਡ ਕੇ ਕਾਂਗਰਸ ਪਾਰਟੀ 'ਚ ਸ਼ਾਮਲ ਹੋ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਘਰ ਵਾਪਸੀ ਕੀਤੀ।
ਅਸੀਂ ਘਰ ਵਾਪਸੀ ਕੀਤੀ ਹੈ ਜੀ। ਅਸੀਂ ਅਸੀਂ ਪਹਿਲਾਂ ਇੱਦਾਂ ਹੀ ਪੰਜਾਬੀ ਬਾਗ 'ਚ ਗਏ ਸੀ ਇਹਨਾਂ ਨੂੰ ਦੇਖਣ, ਤੇ ਉੱਥੇ ਇਹਨਾਂ ਪਰਨਾ ਧੱਕੇ ਨਾਲ ਪਵਾਤਾ ਜੀ।
ਕਿਹਨਾਂ ਪਾਤਾ ਜੀ?
ਆਮ ਪਾਰਟੀ ਵਾਲਿਆਂ ਨੇ।
ਅੱਛਾ।
ਅਸੀਂ ਕਾਂਗਰਸੀ ਕਾਂਗਰਸੀ ਰਹਿਣਾ ਜੀ।
ਕਾਂਗਰਸ। ਤੇ ਹੁਣ ਤੁਸੀਂ ਜਿਹੜੀ ਮਦਦ ਪੂਰੀ ਕਰੋਗੇ ਜਿਹੜੀ ਚੋਣਾਂ ਵਿੱਚ?
ਪੂਰੀ ਸੌ ਪਰਸੈਂਟ ਅੱਗੇ ਪੂਰੀ।
ਕਿੰਨੇ ਸਾਥੀਆਂ ਨਾਲ ਤੁਸੀਂ ਅੱਜ ਫਿਰ ਜਿਹੜਾ ਦੁਬਾਰਾ ਘਰ ਵਾਪਸੀ ਕੀਤੀ ਹੈ?
ਸਾਰੀ ਪੰਚਾਇਤ ਨੇ।
ਕਿੰਨੇ ਲਗਭਗ ਕਿੰਨੇ ਪਰਿਵਾਰ ਹੈਗੇ ਆ?
ਲਗਭਗ ਟੋਟਲ ਸਾਰੇ ਪਿੰਡ ਹੀ।
ਯਾਰ ਇੱਕ ਮਿੰਟ। ਕਿੰਨੇ ਸਾਥੀ ਤੁਹਾਡੇ ਨਾਲ ਜਿਹੜੇ ਆਏ ਆ, ਸ਼ਾਮਲ ਹੋਏ ਆ?
ਸਾਰੇ ਸ਼ਾਮਲ ਹੋਏ ਆ ਪੰਦਰਾਂ ਵੀਹ ਜਣੇ।
ਠੀਕ। ਬਾਊ ਜੀ, ਅੱਜ ਤੁਸੀਂ ਅੱਬਲਖੈਰ ਪਿੰਡ 'ਚ ਪਹੁੰਚੇ ਹੋ, ਲੱਗ ਰਿਹਾ ਕਿ ਕਾਫੀ ਪੰਚਾਇਤ ਜਿਹੜੀ ਪੂਰੀ ਪੰਚਾਇਤ ਔਰ ਕਾਫੀ ਜਿਹੜੇ ਵੱਡੇ ਲੋਕ ਜਿਹੜੀ ਗਿਣਤੀ ਜਿਹੜੇ ਅੱਜ ਸ਼ਾਮਲ ਹੋ ਰਹੇ ਕਾਂਗਰਸ ਪਾਰਟੀ 'ਚ। ਲੱਗਾ ਸੀ ਕਿ ਸਰਪੰਚ ਸਾਹਿਬ ਪਹਿਲਾਂ ਆਪ ਪਾਰਟੀ ਚੱਲ ਗਏ ਆ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਦੇਖੋ, ਡੈਨੀਅਲ ਮਸੀਹ ਇੱਥੋਂ ਦੇ ਸਰਪੰਚ ਨੇ ਔਰ ਸਾਰੀ ਪੰਚਾਇਤ ਇਹਦੇ ਨਾਲ ਹੈ। ਬਹੁਤ ਵੱਡਾ ਪਿੰਡ ਹੈ, ਦੋ ਪੋਲਿੰਗ ਸਟੇਸ਼ਨ ਨੇ, ਆਬਾਦੀ ਵੀ ਬਹੁਤ ਹੈ, ਵੋਟਰ ਬਹੁਤ ਨੇ।
ਇੱਥੇ ਨਾ ਜਦੋਂ ਨਵਾਂ ਨਵਾਂ ਜਨੂਨ ਚੜਿਆ ਬੜਾ ਇਹਨਾਂ ਨੂੰ, ਆਪ ਪਾਰਟੀ ਵਾਲਿਆਂ ਨੂੰ, ਇਹਨਾਂ ਦੀ ਸਰਕਾਰ ਬਣੀ, ਬੜੇ ਦਬਕੇ ਦੁਬਕੇ ਇੱਧਰ ਉੱਧਰ ਲੋਕਾਂ ਨੂੰ ਮਾਰੇ, ਸਰਪੰਚਾਂ ਨੂੰ ਡਰਾਉਣਾ, ਕਈ ਕੁਝ ਕਰਨਾ। ਇੱਥੇ ਪੰਜਾਬੀ ਬਾਗ ਇੱਕ ਪੈਲਸ ਹੈ, ਉੱਥੇ ਇਹਨਾਂ ਨੇ ਮੀਟਿੰਗ ਦਾ ਆਯੋਜਨ ਕੀਤਾ। ਉਸ ਦੇ ਵਿੱਚ ਸਰਪੰਚਾਂ ਨੂੰ ਇਹ ਬੁਲਾ ਕੇ ਲੈ ਗਏ ਕਿ ਤੁਹਾਨੂੰ ਜੀ ਅੱਜ ਅਸੀਂ ਚੈੱਕ ਦੇਣੇ ਆ, ਆ ਜਾਓ। ਇਹ ਸਾਡੇ ਡੈਨੀਅਲ ਮਸੀਹ ਔਰ ਇਹਨਾਂ ਦੀ ਪੰਚਾਇਤ ਦੇ ਮੈਂਬਰ ਵੀ ਇੱਕ ਦੋ ਜਿਹੜੇ ਸੀ ਉਹ ਚਲੇ ਗਏ ਵੀ ਸ਼ਾਇਦ ਇਹਨਾਂ ਨੇ ਪੰਚਾਇਤਾਂ ਹੁਣ ਸਰਕਾਰ ਇਹਨਾਂ ਦੀ ਹੈ ਤੇ ਚੈੱਕ ਤੇ ਇਹਨਾਂ ਨੇ ਦੇਣੇ ਆ। ਜਦੋਂ ਉੱਥੇ ਗਏ ਤੇ ਇਹਨਾਂ ਨੇ ਬਹੁਤ ਸਾਰੇ ਜਿਹੜੇ ਬੰਦੇ ਸੀਗੇ ਉਹਨਾਂ ਨੂੰ ਪਤਾ ਹੀ ਨਹੀਂ ਸੀ। ਜਦੋਂ ਬਾਕੀ ਕੋਈ ਦੋ ਚਾਰ ਬੰਦੇ ਪੰਜ ਸ਼ਾਮਲ ਕਰਾਏ ਇਹਨਾਂ ਆਪਣੀ ਪਾਰਟੀ 'ਚ, ਆਪ ਪਾਰਟੀ 'ਚ, ਤੇ ਇਹਨਾਂ ਨੇ ਡੈਨੀਅਲ ਮਸੀਹ ਦੇ ਵੀ ਸਰੋਪਾ ਪਾਤਾ ਕਿ ਇਹ ਸਾਡੀ ਪਾਰਟੀ 'ਚ ਆ ਗਿਆ, ਜਦ ਕਿ ਐਸੀ ਗੱਲ ਨਹੀਂ ਸੀ। ਅੱਜ ਕਿਉਂਕਿ ਇਲੈਕਸ਼ਨ ਨੇੜੇ ਆ ਗਿਆ, ਉਸ ਤੋਂ ਬਾਅਦ ਅਸੀਂ ਵੀ ਕੋਈ ਬਹੁਤਾ ਧਿਆਨ ਨਹੀਂ ਕੀਤਾ ਤੇ ਇਹਨੇ ਵੀ ਨਹੀਂ ਕੀਤਾ। ਸਾਨੂੰ ਪਤਾ ਗੱਲਬਾਤ ਰੋਜ਼ ਹੁੰਦੀ ਸੀ, ਸਾਡਾ ਪੱਕਾ ਬੰਦਾ ਹੈ, ਪਰਿਵਾਰਕ ਤੌਰ ਤੇ ਇਹਦਾ ਡੀਐਨਏ ਕਾਂਗਰਸ ਹੈ, ਸਾਰੇ ਅੱਬਲਖੈਰ ਦਾ, ਸਾਰੀ ਪੰਚਾਇਤ ਦਾ। ਅਸੀਂ ਵੀ ਬਹੁਤਾ ਮਨ ਦੇ ਬੋਝ, ਮੈਂ ਕਿਹਾ ਇਹ ਤੇ ਐਵੇਂ ਹੀ ਬਸ ਕਰਦੇ ਨੇ, ਜਾਣਬੁੱਝ ਕੇ ਕਰਦੇ ਨੇ। ਮੈਂ ਫੋਨ ਤੇ ਪੁੱਛਿਆ, ਕਹਿੰਦੇ ਜੀ ਉਹ ਚੈੱਕਾਂ ਚੁੱਕਾਂ ਕਰਕੇ ਸੱਦਿਆ ਸੀ। ਹੁਣ ਕਿਉਂਕਿ ਇਲੈਕਸ਼ਨ ਹੈ, ਇਲੈਕਸ਼ਨ ਦੇ ਵਿੱਚ ਇੱਕ ਵਾਰੀ ਜਦੋਂ ਪਟਕਾ ਉਹਨਾਂ ਨੇ ਪਾਇਆ ਸੀ ਤੇ ਉਹ ਉਹ ਉਹਨੂੰ ਮਤਲਬ ਜ਼ੀਰੋ ਕਰਨਾ ਜ਼ਰੂਰੀ ਸੀ। ਲੋਕਾਂ ਦੇ ਵਿੱਚ ਇਹ ਜਿਹੜੀ ਸੰਸ਼ੇ ਸੀ ਬਣਿਆ ਦਾ ਵੀ ਸ਼ਾਇਦ ਡੈਨੀਅਲ ਚਲਾ ਗਿਆ ਦਾ, ਉਸ ਕਰਕੇ ਜਿਹੜੀ ਸ਼ੰਕਾ ਸੀ ਉਹਨੂੰ ਦੂਰ ਕਰਨ ਵਾਸਤੇ ਅੱਜ ਅਸੀਂ ਆਏ ਹਾਂ ਘਰ। ਤੇ ਬਸ ਜਿਸ ਤਰ੍ਹਾਂ ਸਾਨੂੰ ਗਰਮਜੋਸ਼ੀ ਦੇ ਨਾਲ ਪਹਿਲਾਂ ਪਿਆਰ ਮਿਲਦਾ ਸੀ, ਉਸੇ ਤਰ੍ਹਾਂ ਸਾਰਾ ਅੱਬਲਖੈਰ ਤੁਸੀਂ ਦੇਖ ਲਓ, ਛੋਟੇ ਜਿਹੇ ਕਮਰੇ 'ਚ ਆਪਣੇ ਤੁਸੀਂ ਦੇਖ ਲਓ ਥੱਲੇ ਥੱਲੇ ਤੋਂ ਕਹਿੰਦੇ ਨਾ ਪੰਜਾਬੀ ਤਿਲ ਸੁੱਟਣ ਦੀ ਜਗ੍ਹਾ ਨਹੀਂ ਹੈ।
ਸਮਾ ਗਿਆ ਸਾਰਾ ਹੀ।
ਸੋ ਸਾਰਾ ਪਿੰਡ ਡੈਨੀਅਲ ਦੇ ਨਾਲ ਹੈ, ਸਾਰੀ ਪੰਚਾਇਤ ਡੈਨੀਅਲ ਦੇ ਨਾਲ ਹੈ ਔਰ ਸਾਰੇ ਪਿੰਡਾਂ ਦੇ ਪਿੰਡ ਦੇ ਵਿੱਚ ਏਕਾ ਵੀ ਹੈ। ਦੂਸਰੀ ਗੱਲ, ਔਰ ਸਾਰਿਆਂ ਦਾ ਮੁਤਫਿਕਾ ਫੈਸਲਾ ਕਿ ਅਸੀਂ ਕਾਂਗਰਸੀ ਹੈਗੇ ਆ ਤੇ ਕਾਂਗਰਸ ਦੇ ਨਾਲ ਚੱਲਣਾ। ਮੈਂ ਇਹਦਾ ਖਾਸ ਤੌਰ ਤੇ ਇਹ ਇਕੱਲੇ ਦੇ ਹੀ ਪਾਇਆ ਸੀ ਉਹਨਾਂ ਨੇ, ਬਾਕੀ ਸਾਡੇ ਮੈਂਬਰ ਜਿਹੜੇ ਉਹ ਤੇ ਮਨ ਤੋਂ ਸ਼ੁਰੂ ਤੋਂ ਹੀ ਕਾਂਗਰਸੀ ਆ। ਤੇ ਮੈਂ ਜਿੰਨਿਆਂ ਨੇ ਵੀ ਅੱਜ ਮੁੜ ਕੇ ਸ਼ਮੂਲੀਅਤ ਕੀਤੀ ਹੈ, ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ, welcome ਕਰਦਾ ਤੇ ਇਹ ਵੀ ਗਰੰਟੀ ਦਿੰਦਾ ਕਿ ਕੋਈ ਇਹਨਾਂ ਦੇ ਨਾਲ ਜੇ ਕੋਈ ਸਰਕਾਰ ਦੇ ਰੋਹਬ ਦੇ ਨਾਲ ਕੋਈ ਕਰਨ ਦੀ ਕੋਸ਼ਿਸ਼ ਕਰੇ ਵੀ ਮੈਂ ਪ੍ਰੈਸ਼ਰ ਨਾਲ ਦਬਾ ਲਾਂਗਾ, ਅਸੀਂ ਨਾਲ ਚਟਾਨ ਦੀ ਤਰ੍ਹਾਂ ਖੜੇ ਹਾਂ, ਸਾਰੀ ਕਾਂਗਰਸ ਪਾਰਟੀ ਖੜੀ ਹੈ। ਔਰ ਇਹ ਸਾਡੇ ਆਸ-ਪਾਸ ਜਿੰਨੇ ਸਰਪੰਚ ਪੰਚ ਨੇ ਜਿਹੜੇ ਇਸ ਵੇਲੇ ਹਾਜ਼ਰ ਨੇ, ਸਰਦਾਰ ਮਲਹਾਰ ਸਿੰਘ ਜੀ ਆ, ਪ੍ਰਭ ਸ਼ਰਨ ਜੀ ਆ, ਇਹ ਮਨਜੀਤ ਹੁਣੀ ਆ, ਗੁਰਮੁਖ ਹੈ, ਸਾਰੇ ਸਰਪੰਚ ਨਾਲ ਨੇ, ਇਹਨਾਂ ਦਾ ਇੱਕ ਪਰਿਵਾਰ ਹੈ, ਉਹ ਸਾਰੇ ਅਸੀਂ ਡਟ ਕੇ ਇਹਦੇ ਨਾਲ ਖੜੇ ਹਾਂ। ਸੋ ਮੈਂ ਅੱਜ ਬਹੁਤ ਖੁਸ਼ ਹਾਂ ਔਰ ਇਹਨਾਂ ਨੂੰ ਮੈਂ ਵਧਾਈ ਦਿੰਦਾ।
ਬਾਊ ਜੀ, ਪੰਚਾਇਤੀ ਚੋਣਾਂ ਜੇ ਆਉਣੀਆਂ ਤੇ ਪਹਿਲਾਂ ਹੀ ਸਰਪੰਚ ਡਿਕਲੇਅਰ ਕੀਤੇ ਜਾ ਰਹੇ ਆਪ ਆਗੂ ਵੱਲੋਂ।
ਉਹ ਐਵੇਂ ਬਸ ਲੋਕਾਂ ਨੂੰ ਇਹਨਾਂ ਨੇ, ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਪੰਚਾਇਤਾਂ ਦੇ ਇਲੈਕਸ਼ਨ ਡਿਊ ਸੀ, ਜਿਹੜਾ ਪੰਚਾਇਤੀ ਰਾਜ ਐਕਟ ਆ, ਉਹਦੇ ਵਿੱਚ ਕਲੀਅਰ ਲਿਖਿਆ ਦਾ ਕਿ ਪੰਚਾਇਤ ਦੀ ਮਿਆਦ ਖਤਮ ਹੋਣ ਤੋਂ ਪਹਿਲਾਂ ਅਗਲੀ ਪੰਚਾਇਤ ਜਿਹੜੀ ਆਉਣੀ ਹੈ, ਉਹਦਾ ਇਲੈਕਸ਼ਨ ਕਰਾਉਣਾ ਜ਼ਰੂਰੀ ਹੈ। ਲੋਕਾਂ ਨੇ ਰਿਟ ਵੀ ਪਾਈ ਹਾਈ ਕੋਰਟ 'ਚ, ਇਹਨਾਂ ਡੈਲੀਬਰੇਟਲੀ ਜਾਣਬੁੱਝ ਕੇ ਪੰਚਾਇਤਾਂ ਦੇ ਇਲੈਕਸ਼ਨ ਨਹੀਂ ਕਰਾਏ, ਇਸੇ ਕਰਕੇ ਵੀ ਕਿਸੇ ਤਰ੍ਹਾਂ ਪਾਰਲੀਮੈਂਟ ਦਾ ਇਲੈਕਸ਼ਨ ਜਿੱਤ ਲਈਏ। ਹਰ ਪਿੰਡ ਦੇ ਵਿੱਚ ਚਾਰ ਚਾਰ ਪੰਜ ਪੰਜ ਬੰਦਿਆਂ ਨੂੰ ਸ਼ਾਬਾਸ਼ ਦਿੱਤੀ ਦੀ ਹੈ, ਤੂੰ ਮੇਰਾ ਸਰਪੰਚ, ਤੂੰ ਮੇਰਾ ਸਰਪੰਚ, ਤੂੰ ਮੇਰਾ ਸਰਪੰਚ। ਪਰ ਮੈਂ ਅੱਜ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦਾ, ਸਰਪੰਚ ਜਿੱਤਣਗੇ ਵੋਟਾਂ ਦੇ ਨਾਲ। ਜੇ ਕਿਸੇ ਦੇ ਮਨ 'ਚ ਗਲਤਫਹਿਮੀ ਹੋਈ ਕਿਸੇ ਹਲਕਾ ਇੰਚਾਰਜ ਦੇ ਜਾਂ ਕਿਸੇ ਲੀਡਰ ਦੇ, ਆਪ ਪਾਰਟੀ ਦੇ ਜਾਂ ਕਿਸੇ ਦੂਸਰੀ ਪਾਰਟੀ ਦੇ, ਕਿ ਧੱਕੇ ਨਾਲ ਕਾਗਜ਼ ਕਟਾ ਕੇ ਕਰ ਦਿਆਂਗੇ, ਅਗਲੇ ਪਾਸੇ ਕਾਂਗਰਸ ਪਾਰਟੀ ਹੈ, ਅਰੁਣਾ ਚੌਧਰੀ ਹੈ। ਇਹ ਦੇਖਣ ਨੂੰ ਭਾਵੇਂ ਲੱਗਦੀ ਆ ਵੀ ਬਸ ਠੀਕ ਠਾਕ ਪਤਲੀ ਆ ਤੇ ਕਮਜ਼ੋਰ ਹੈ, ਪਰ ਇਹ ਬਹੁਤ ਤਗੜੀ ਹੈ, ਇਹਨੂੰ ਕਾਨੂੰਨ ਦਾ ਪਤਾ ਹੈ। ਅਸੀਂ ਡਟ ਕੇ ਵਿਰੋਧ ਕਰਾਂਗੇ ਔਰ ਵੋਟਾਂ ਦੇ ਨਾਲ ਸਰਪੰਚ ਬਣਨ ਦਿਆਂਗੇ, ਧੱਕੇ ਨਾਲ ਸਰਪੰਚੀ ਨਹੀਂ ਲੈਣ ਦਿਆਂਗੇ।